ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਤੇ ਸਹਿਣੇ ਦੇ ਵਿਚਾਲੇ ਪਿੰਡ ਆ ਬਈ ਗਿੱਲ ਕੋਠੇ, ਜਿਹੜੀ ਭਗਤ ਨੂੰ ਸੜਕ ਜਾਂਦੀ ਆ ਤੇ ਬਰਨਾਲੇ ਨੂੰ ਜਾਂਦੀ ਆ। ਬਾਈ ਕੋਲ ਇੱਕ ਤਾਜੀ ਸੂਈ ਗਾਂ, ਠੀਕ ਹੈ ਜੀ, ਜਰਸੀ, ਤੇ ਇੱਕ ਹੈਗੀ ਆ ਗੱਭਣ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ?
ਨਾਮ ਜੀਤ ਸਿੰਘ ਜੀ।
ਪਿੰਡ?
ਪਿੰਡ ਗਿੱਲ ਕੋਠੇ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜਰਸੀ ਦੀ।
ਇਹ ਗੱਭਣ ਆ ਜੀ, ਲੈਂਦੀ ਆ ਇਹ ਪੰਜ ਛੇ ਦਿਨ ਜੀ।
ਪੰਜ ਛੇ ਦਿਨ ਲੈਂਦੀ ਆ।
ਹਾਂ।
ਕਿਵੇਂ ਸੂਏ ਸੂਣਾ ਵੀਰੇ ਇਹਨਾਂ ਨੇ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ। ਮਾੜੀ ਪੂਛ ਪੜਿਓ, ਮਾੜੇ ਥਣ ਦਿਖਾ ਦਈਏ।
ਹਾਂ ਲਓ ਜੀ ਲਓ,
ਆ ਲਓ ਜੀ, ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਆ, ਚੈੱਕ ਕਰ ਸਕਦੇ। ਜਰਸੀ ਆ, ਫੇਸ ਦੇਖ ਸਕਦੇ।
ਪੂਰੇ ਕੱਦ ਕਾਠ ਵਾਲੀ ਆ ਜੀ।
ਠੀਕ ਹੈ ਜੀ। ਤੇ ਬਾਈ ਰੇਟ ਰੂਟ ਇਹਦਾ ਯਾਰ ਜਾਇਜ਼ ਆ?
ਰੇਟ ਇਹਦਾ ਬਵੰਜਾ ਹਜ਼ਾਰ ਆ ਜੀ।
ਬਵੰਜਾ ਹਜ਼ਾਰ।
ਹਾਂਜੀ। ਤੋਰ
ਤੋਰ ਦੋ ਭਰਾ। ਲਓ ਜੀ, ਰੇਟ ਬਵੰਜਾ ਹਜ਼ਾਰ ਤੇ ਮਾਨ ਤਾਨ ਬਾਈ ਹੋ ਜੂ?
ਮਾ ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਆ, ਤੋਰ ਦੋ ਭਰਾ।
ਬਸ ਰੇਟ ਆਪਾਂ ਨੂੰ ਜਾਇਜ਼ ਹੀ ਕਰ ਦਿੰਦੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ।
ਬਾਕੀ ਕੱਦ ਕਾਠ ਵਾਲੀ ਆ ਜੀ।
ਹਾਂਜੀ ਹਾਂਜੀ, ਤੋਰ ਦੋ ਭਰਾ। ਲਓ ਜੀ, ਲੇਵਾ ਕਰਮਾਂ ਵਾਲੀ ਦਾ। ਲਓ ਜੀ, ਠੀਕ ਹੈ। ਲਓ ਜੀ, ਥੋੜਾ ਜਿਹਾ ਹਾਲੇ ਉੱਪਰ ਆ ਜਿਹਾ ਕਰਦੀ ਆ।
ਉਹ ਪਰਾਇਆ ਕਰਦੇ ਆ ਜੀ ਅੱਜ।
ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ, ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਆ। ਠੀਕ ਆ, ਹਾਲੇ ਕਰਮ ਵਾਲੇ ਦੇ ਢਿੱਲਾਂ ਢੁੱਲਾਂ ਪਈਆਂ ਬਹੁਤ। ਲਓ ਜੀ, ਠੀਕ ਹੈ ਜੀ, ਠੀਕ।
ਠੰਡੀ ਸੀਲ ਪੂਰੀ ਆ ਜੀ।
ਲਓ ਜੀ, ਚਲੋ ਜੀ, ਬੰਦ ਹੋ। ਲਓ ਜੀ ਬਈ, ਪਿਛਲੇ ਰਿਕਾਰਡ ਦਾ ਪਤਾ ਕੁਛ ਮਾੜਾ ਮੋਟਾ ਕਿੰਨਾ ਕੁ ਦਿੱਤਾ ਪਿਛਲੇ ਸੂਏ?
ਹੈ ਜੀ।
ਪਿਛਲੇ ਸੂਏ ਦਾ ਪਤਾ ਮਾੜਾ ਮੋਟਾ ਕਿੰਨਾ?
ਪੰਦਰਾਂ ਲੀਟਰ ਦੁੱਧ ਦਿੱਤਾ ਬਾਈ ਇਹਦਾ। ਪੰਦਰਾਂ ਲੀਟਰ ਜੀ।
ਪੰਦਰਾਂ ਲੀਟਰ। ਠੀਕ ਆ ਜੀ। ਐਤਕੀ ਤੇ ਕਰਮ ਵਾਲੀ ਬਾਅਦ ਸੋਲਾਂ ਸਤਾਰਾਂ ਪਾ ਦੂ ਬਈ ਐਤਕੀ।
ਸੋਲਾਂ ਸਤਾਰਾਂ ਲੀਟਰ ਖੁੱਲਾ ਪਾ ਦੂਗੀ ਜੀ। ਹਾਂ, ਕੱਦ ਕਾਠ ਵਾਲੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਚੰਗੀ ਪਲੀ ਪਲੋਸੀ ਜਰਸੀ ਗਾਂ, ਠੀਕ ਹੈ ਨਾ।
ਹਾਂਜੀ ਹਾਂ।
ਠੀਕ ਹੈ ਵੀਰੇ। ਹਾਂਜੀ, ਅਗਲੀ ਦੀ ਦੱਸੋ ਜਾਣਕਾਰੀ ਬਾਈ।
ਇਹ ਦੂਜਾ ਸੂਆ ਸੂਈ ਆ ਜੀ।
ਹਾਂਜੀ,
ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ ਜੀ।
ਮਗਰ ਬੱਸੀ ਹੈ ਭਰਾ, ਦੇਖ ਸਕਦੇ ਹੋ।
ਹਾਂਜੀ
ਮਾੜਾ ਮੂੰਹ ਕਰਿਓ ਤੈਨੂੰ ਬੱਸੀ ਦਾ।
ਲਓ ਜੀ,
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਇਹਦਾ ਜਮਾ?
ਇਹਦਾ ਪੰਜਾਹ ਹਜ਼ਾਰ ਆ ਜੀ।
ਇਹਦਾ ਪੰਜਾਹ ਹਜ਼ਾਰ। ਲਓ ਜੀ, ਥਾਨ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ।
ਹਾਂਜੀ, ਗਿਆਰਾਂ ਲੀਟਰ ਦੁੱਧ ਆ ਜੀ ਇਹਦੇ ਥੱਲੇ, ਦਸ ਮੰਨ ਕੇ ਕੋਈ ਮਰਜ਼ੀ ਆ ਜੀ।
ਹਾਂਜੀ, ਦਸ ਮੰਨ ਕੇ ਆ ਜੀ।
ਹਾਂਜੀ ਹਾਂ।
ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਬਾਈ ਕੋਲ ਇੱਕ ਤਾਜ਼ੀ ਸੂਈ ਵੀ ਆ ਚਾਰ ਪੰਜ ਦਿਨਾਂ ਦੀ, ਠੀਕ ਹੈ ਨਾ, ਤੇ ਇੱਕ ਹੈਗੀ ਆ ਗੱਭਣ। ਤੋਰ ਦੋ, ਥੋੜਾ ਜਿਹਾ ਡਰ ਜਾਂਦੀ ਆ, ਫੋਨ ਤੋਂ ਵੀ ਡਰ ਜਾਂਦੇ ਜਾਨਵਰ।
ਉਹ ਜੇ ਅੱਜ ਹੀ ਆਈਆਂ ਜਾਂ ਉੱਪਰਾ ਜਾ ਕਰ ਦੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਕਰ ਜਾਂਦਾ ਪਸ਼ੂ ਨੇ।
ਲਓ ਜੀ, ਚੰਗਾ ਕੱਦ ਵੱਡਾ ਇਹਦਾ ਵੀ ਕਰਮਾਂ ਵਾਲੇ ਦਾ। ਥਣ ਥੁਣ ਬਹੁਤ ਸੋਹਣਾ ਲੱਗਿਆ, ਚਾਰੇ ਪੀੜ੍ਹੀ ਦੇ ਪਾਵਿਆ ਵਾਂਗੂ ਥਣ ਆ ਭਰਾ, ਦੇਖ ਸਕਦੇ ਹੋ ਬਿੱਥੀ ਤੇ। ਠੀਕ ਹੈ ਜੀ, ਮਾੜਾ ਮੂੰਹ ਨੂੰ ਕਰਕੇ ਸਾਹਮਣੇ ਰੋਕ ਲਓ ਭਰਾ, ਥਣ ਦਿਖਾ ਦੇ।
ਲਓ ਜੀ ਲਓ।
ਲਓ ਜੀ, ਫੇਸ ਕਿਉਂਕਿ ਧੁੱਪ 'ਚ ਨਾ ਵੀਡੀਓ ਚਮਕ ਜੀ ਪੈ ਜਾਂਦੀ ਹੈ। ਰੋਕ ਲਓ ਭਰਾ ਇੱਥੇ, ਬਸ ਬਸ ਬਸ, ਰੋਕ ਲਓ ਮਾੜਾ ਜਿਹਾ। ਲਓ ਜੀ, ਇਹਨੂੰ ਐਂ ਹੁੰਦਾ ਜਾਨਵਰਾਂ ਨੂੰ ਵੀ ਖਾਣੀ ਕੀ ਟੀਕਾ ਟੂਕਾ ਨਾ ਲਾਉਂਦੇ ਹੋਣ, ਇਹਦਾ ਕਰਕੇ ਥੋੜਾ ਡਰ ਜਾਂਦੇ ਆ। ਹੌਲੀ ਹੌਲੀ ਲੈ ਜਾਓ, ਖਿੱਚ ਕੇ ਨਾ ਲੈ ਜੀ। ਲਓ ਜੀ, ਫਾੜੀ ਵਾਲਾ ਲੇਵਾ, ਥਣ ਥੁਣ ਤੁਹਾਡੇ ਸਾਹਮਣੇ ਆ ਭਰਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈ ਯਾਰ ਜੇ ਦੋਨੇ ਇਕੱਠੀਆਂ ਨਾ ਕਿਸੇ ਨੇ ਲੈਣੀਆਂ
ਤਾਂ ਫਿਰ ਮਾੜਾ ਮੋਟਾ ਵੱਧ ਕਰਦਾ ਜੀ ਮਾਂ।
ਵੱਧ ਕਰ ਦੋਗੇ? ਲਓ ਭਰਾ, ਬਾਈ ਕਹਿੰਦਾ ਫਿਰ ਮਾੜਾ ਮੋਟਾ ਆਪਾਂ ਮਾਣ ਤਾਣ ਵੱਧ ਕਰ ਦਾਂਗੇ।
ਹਾਂਜੀ।
ਬਾਕੀ ਬਾਈ ਰੇਟ ਬਿਲਕੁਲ ਜਾਇਜ਼ ਹੁੰਦੇ, ਕਿਉਂਕਿ ਵਪਾਰ ਦਾ ਕੰਮ ਆ ਬਾਈ ਦਾ ਤੇ ਰੇਟ ਵੀ ਬਿਲਕੁਲ ਜਾਇਜ਼ ਹੀ ਹੁੰਦੇ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਬਣਾਉਂਦੇ ਰਹਿੰਦੇ ਆ। ਬਾਈ ਕਿਵੇਂ ਫੋਨ ਤੇ ਵਿਕ ਜਾਂਦਾ ਮਾਲ ਆਪਣਾ?
ਹਾਂਜੀ।
ਕਿਵੇਂ ਫੋਨ ਤੇ ਵਿਕ ਜਾਂਦਾ?
ਮਾਲ ਆਪਣਾ ਬਸ ਦੂਜੇ ਤੀਜੇ ਫੋਨ ਤੇ ਹੋ ਜਾਂਦਾ ਸੌਦਾ।
ਹੋ ਜਾਂਦਾ ਸੇਲ। ਬਾਕੀ ਤੁਹਾਡੇ ਬਾਈ ਰੇਟ ਵੀ ਸਹੀ ਹੁੰਦੇ ਹਨਾ?
ਹਾਂਜੀ, ਰੇਟ ਜਾਇਜ਼ ਹੀ ਹੁੰਦੇ ਆ ਜੀ।
ਹਾਂ, ਮੈਂ ਦੇਖਿਆ ਤੇ ਬਹੁਤ ਜਾਇਜ਼ ਹੁੰਦਾ ਰੇਟ, ਮੈਂ ਤੇ ਉਹਦੀ ਨਾਲ ਦੀ ਨਾਲ ਤੁਹਾਡਾ ਮਾਲ ਸੇਲ ਹੋ ਜਾਂਦਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.